ਆ ਗਈ ਬਈ, ਕਿੱਥੇ ਕਹਾਣੀ ਜੁੜਦੀ ਆ। ਪੰਡਿਤ ਜੀ, ਬੰਦਾ ਪਾਰ ਤੋਂ ਬੰਦਾ ਪਾਰ ਤੋਂ ਕਰਦੇ ਆ, ਕਿਉਂਕਿ ਤੁਹਾਡਾ ਜਿਹੜਾ ਜੋਸ਼ ਆ ਨਾ ਗੜਬਾਨਾਂ ਦਾ, ਸੱਚੀ ਗੱਲ ਆ, ਫਿਰ ਉਹ ਉੱਥੇ ਖੜ੍ਹ ਨਹੀਂ ਹੁੰਦਾ ਬਈ ਮੈਂ ਹੋਵਾਂ ਉੱਥੇ, ਮੈਂ ਹੋਵਾਂ। ਅਪ 23 ਸੈਕਿੰਡ 75 ਪੁਆਇੰਟ ਆ ਬਾਈ ਜੀ ਸਮਾਂ। ਪਟਾਕੇ ਤੇ ਪਟਾਕਾ ਪੈਂਦਾ। ਇਹ ਜਿਹੜਾ ਉਰਲੇ ਪਾਸੇ ਭੱਜਿਆ ਬਾਈ ਜੀ, ਇਹ ਰਣਜੀਤ ਸਿੰਘ ਜੀ ਸਹੋਤਾ ਘੁੱਲਾ ਬਾੜੀਆਂ, ਗੁਰਵਿੰਦਰ ਸਿੰਘ, ਗੁਰਸ਼ਰਨ ਅਟਿਆਲਾ, ਚੈਨ ਅਟਾਲਾ, ਰਵੀ ਬਰਬਾਲੀ, ਤਪਿੰਦਰ ਪ੍ਰਭਾਨ, ਚੈਨ ਹੋਣਾਂ ਦਾ ਭੱਜਿਆ ਗੁਰਸ਼ਰਨ ਹੋਣੀਂ। ਤੇ ਪਰਲੇ ਪਾਸੇ ਵਿੱਕੀ ਮੰਗਲੀ, ਸਰਪੰਚ ਆ ਸਾਹਨੇਵਾਲ ਦੇ ਕੋਲੇ ਅਜਮੇਰ, ਪਿੰਡ ਰਾਮਗੜ੍ਹ ਦਾ, ਇਹ ਸਰਪੰਚ ਦਾ ਪਰਲੇ ਪਾਸੇ ਭੱਜ ਗਿਆ। ਤੇ ਦੇਖਦੇ ਆ ਬਾਈ ਜੀ ਹੁਣ ਟੱਕਰ ਕਿੱਥੇ ਜੁੜਦੀ ਆ। ਜੌੜੇ ਪੁਲ, ਪਹਿਲਾਂ ਲੜਾਈਆਂ ਕਿਤੇ ਕਿਤੇ ਹੁੰਦੀਆਂ ਸੀ, ਬਦਮਾਸ਼ ਕਿਸੇ ਕਿਸੇ ਪਿੰਡ ਹੁੰਦੇ ਸੀਗੇ, ਕੋਈ 15-20 ਕਿਲੋਮੀਟਰ ਬਾਹਰ। ਆ ਗਈ ਬਾਈ, ਹੁਣ ਤਾਂ ਬਦਮਾਸ਼ ਇੱਟ ਤੇ ਹੀ ਖੜ੍ਹੇ ਆ, ਪਰ ਉਦੋਂ ਫਿਰ ਉਹ ਜੌੜੇ ਪੁਲਾਂ ਤੇ ਕਿਤੇ ਕਿਤੇ ਤੁਹਾਡੇ ਵੀ ਇੱਧਰ ਵੀ ਉੱਥੇ ਉਹ ਪੁਲ ਤੇ ਲੜਾਈਆਂ ਹੁੰਦੀਆਂ ਨੇ, ਉਹ ਫਿਰ ਪੁਲ ਬੰਨ੍ਹੇ ਜਾਂਦੇ ਸੀ ਵੀ ਉੱਥੇ ਆ ਜਿਓ ਫਿਰ। ਅਪ 23 ਸੈਕਿੰਡ 72 ਪੁਆਇੰਟ ਆ ਬਾਈ ਜੀ ਸਮਾਂ। ਆਪ ਮੁਹਾਰੇ ਤਾੜੀਆਂ ਵੱਜੀਆਂ। ਮਾਸਟਰ ਜੀ, ਜਿਵੇਂ ਤੁਸੀਂ ਨੰਬਰ ਇੱਕੋ ਜਿਹੇ ਦਿੰਦੇ ਆ, ਮੈਂ ਦੱਸਦਾ ਸੱਜੇ ਹੱਥ ਵਾਲੀ ਦਾ ਹੁੰਨਾ ਵਾਂ। ਸੋ ਸਮਾਂ ਇਹ ਬਾਈ ਜੀ, ਚੱਲ ਚੱਲੀਏ ਜਰਗ ਦੇ ਮੇਲੇ, ਮੁੰਡਾ ਤੇਰਾ ਮੈਂ ਚੱਕ ਲੂੰ।
ਵਾਹ ਜੀ ਵਾਹ।
ਛੱਡ ਕੇ ਦੇਸ਼ ਦੁਆਬਾ, ਅੰਬੀਆਂ ਨੂੰ ਤਰਸੇਗੀ। ਅੱਜ ਦੁਆਬੇ ਦੀ ਧਰਤੀ ਤੇ ਗੱਲਾਂ ਜਰਗ ਦੀਆਂ ਹੁੰਦੀਆਂ ਨੇ, ਜਰਗ ਦੇ ਮੇਲੇ ਦੀ, ਜਰਗ ਦੇ ਨਾਲ ਆ ਪਿੰਡ ਜਰਗੜੀ, ਜਿਹੜਾ ਉਰਲੇ ਪਾਸੇ ਭੱਜਿਆ। ਇਹ ਜਰਗੜੀ ਵਾਲਾ ਗੋਲਡੀ ਭੱਜ ਕੇ ਆ ਜਾਓ ਵੀਰੇ। ਛੱਡੀ ਚਲੋ ਬਾਈ ਜੀ, ਛੱਡੀ ਚੱਲੋ। ਸੋ ਬਹੁਤ ਧੰਨਵਾਦ ਜਿਨ੍ਹਾਂ ਨੇ ਮਾਇਆ ਦਿੱਤੀ ਆ ਬਾਈ ਜੀ, ਸਤਿਕਾਰ। ਆ ਗਈ ਬਾਈ। ਬਾਬਾ ਜੀ ਮੀਆਂ ਸਾਹਿਬ ਦੇ ਦਰਬਾਰ ਦੇ ਉੱਤੇ ਲੱਖਾਂ ਰੁਪਈਆ ਇਸ ਖੇਡ ਮੇਲੇ ਲਈ, ਦਰਬਾਰ ਦੇ ਲਈ ਭੇਜਦੇ ਆ। ਅਪ 23 ਸੈਕਿੰਡ 65 ਪੁਆਇੰਟ ਬਾਈ ਜੀ ਸਮਾਂ ਲੱਗਿਆ, 23:65। ਇਹ ਬਾਈ ਜੀ ਜਿਹੜਾ ਛੁੱਟ ਕੇ ਭੱਜਿਆ ਆਇਆ ਸੀਗਾ, ਸੋ ਇਹ ਮਹੇਰਨੇ ਵਾਲਾ ਭੱਜ ਗਿਆ, ਬੇਅੰਤ ਹੋਣ ਵਾਲਾ, ਸਤਵੰਤ ਹੋਣ ਵਾਲਾ, ਨੈਬ ਸਿੰਘ ਲੰਬੜਦਾਰ ਰਾਮਪੁਰ ਜਿਹੜਾ ਆਪਣੇ ਵੱਲ ਭੱਜ ਗਿਆ। ਤੇ ਪਰਲੇ ਪਾਸੇ ਬਾਈ ਜੀ ਮੁੰਡਾ ਪਰਸੋਂ ਚੌਥੇ ਨੂੰ ਪੰਜਾਬ 'ਚ ਆ ਜਾਊਗਾ। ਮੋਰਿੰਡੇ ਦੇ ਕੋਲੇ ਪਿੰਡ ਸਮਾਣਾ, ਹਰਮਿੰਦਰ ਇਟਲੀ 'ਚ ਵਸਦਾ, ਡੈਰੀ ਦਾ ਵੱਡਾ ਕਾਰੋਬਾਰ ਆ। ਇਹ ਹਰਮਿੰਦਰ ਸਮਾਣੇ ਵਾਲਾ, ਬੱਗਾ ਸਮਾਣੇ ਵਾਲਾ, ਇਹ ਸੋਨੀ ਸਮਾਣੇ ਵਾਲਾ, ਕਰਨੈਲ ਸਿੰਘ ਢੈਪੀ ਵਾਲਾ, ਚੈਨੀ ਮੋਹਾਲੀ ਵਾਲਾ। ਇਹ ਪਰਲੇ ਪਾਸੇ ਜਿਹੜਾ ਬੱਚਾ ਭੱਜ ਗਿਆ ਤੇ ਉਰਲੇ ਪਾਸੇ ਬਾਈ ਜੀ ਇਹ ਬੱਚਾ ਮਹੇਰਨੇ ਵਾਲਾ। ਮੇਰੇ ਖਿਆਲ ਵੀ ਹੁਣ ਤੱਕ ਇਹ ਪਹਿਲੀ ਵਾਰੀ ਛੁੱਟ ਕੇ ਭੱਜਿਆ। ਇਹ ਛੁੱਟ ਕੇ ਨਹੀਂ, ਜਿਵੇਂ ਪਹਿਲਾਂ ਖੇਡ ਲੇਟ ਹੋਈ ਆ। ਇਹ ਗੱਲਾਂ ਕਈ ਵਾਰ ਕਰਮਾਂ ਦੀਆਂ ਹੁੰਦੀਆਂ ਨੇ, ਦਾਣੇ ਪਾਣੀ ਦੀਆਂ ਹੁੰਦੀਆਂ ਨੇ। ਸੋ ਥੋਣੀ ਜੋਧਾਂ ਵਾਲੇ, ਪੰਮ ਹੋਣੀ ਜੋਧਾਂ ਵਾਲੇ। ਆ ਗਈ ਬਾਈ ਰਣਧੀਰ ਸਿੰਘ ਜੀ ਆੜ੍ਹਤੀਆ ਲਾਲ ਤੋਂ, ਜਿਹਨੇ 2375 ਲਾਇਆ ਵਾ। ਸੋ ਦੇਖਦੇ ਆ ਮੁਕਾਬਲਾ ਬਾਈ ਜੀ ਹੁਣ ਕਿੱਥੇ ਜੁੜਦਾ ਵਾ। ਅਪ 23 ਸੈਕਿੰਡ 59 ਪੁਆਇੰਟ ਆ ਬਾਈ ਜੀ, 23 59। ਇਹ ਡਾਕਟਰ ਕਿੰਦੀ ਕੁੱਲਿਆ, ਅਮਰਤ ਕੁੱਲਿਆ, ਲੱਖਾ ਦਿਆਲਪੁਰਾ, ਅਮਰੀਕ ਸਿੰਘ ਜੀ ਮਾਨਕੀ। ਇਹ ਮਾਨਕੀ ਵਾਲੇ ਅਮਰੀਕ ਸਿੰਘ ਹੋਣਾਂ ਦੀਆਂ ਵਿੱਚ ਪਿੜਾਂ ਦੇ 65 ਪਟਾਕੇ 12 ਬੋਰਾਂ ਦੇ। ਟੱਕਰ ਫਸਮੀ ਹੋ ਗਈ ਆ, ਬਰਾਬਰ ਦੀ ਟੱਕਰ ਹੋ ਗਈ ਆ ਬਾਈ ਜੀ। ਇੱਕ ਮਿੰਟ, ਇੱਕ ਮਿੰਟ। ਆ ਗਈ ਬਾਈ। ਅਪ 23 ਸੈਕਿੰਡ 59 ਪੁਆਇੰਟ ਲੱਗ ਗਿਆ ਬਾਈ ਜੀ ਸਮਾਂ, 23 59। ਇਹ ਬਾਈ ਜੀ ਹਰਜਿੰਦਰ ਇਸ਼ਨਪੁਰ, ਤਰਨ ਮਾਲਕਪੁਰ, ਬੱਬੂ ਖੰਨਾ, ਮਨਵੀਰ ਮੰਗਟ ਰਾਮਪੁਰ ਜਿਹੜਾ ਸਾਵਾ ਭੱਜ ਗਿਆ, ਤੇ ਨਾਲ ਬਾਈ ਜੀ ਖੰਨੇ ਦੇ ਕੋਲੇ ਪਿੰਡ ਗੋਹ ਆ, ਇੰਦਰਜੀਤ ਗੋਹ। ਇਹ ਗੋਹ ਵਾਲੇ ਇੰਦਰਜੀਤ ਸਿੰਘ ਹੋਣਾਂ ਦਾ ਫਸ ਗਿਆ। ਤੇ ਦੇਖਦੇ ਆ ਬਾਈ ਜੀ ਅੱਜ ਕਰਨਾਣੇ ਨਗਰ ਤੇ ਆਪ ਮੁਹਾਰੇ ਤਾੜੀਆਂ ਵੱਜੀਆਂ। ਮੈਂ ਸੋਨੇ ਦੀ ਚੈਨੀ ਤੇ ਨਾਂ ਲਿਖਵਾ ਬੈਠਾ ਸੋਨੀ, ਐਵੇਂ ਰੌਲਾ ਪੈ ਗਿਆ, ਐਵੇਂ ਰੌਲਾ ਪੈ ਗਿਆ। ਇਹ ਤਾੜੀਆਂ ਤੁਹਾਡੀ ਖੂਬਸੂਰਤੀ ਤੇ ਤੁਹਾਡਾ ਹੌਸਲਾ ਇਹਨਾਂ ਖਿਡਾਰੀਆਂ ਨੂੰ ਦਿੰਦੇ ਹੋਏ ਦੇਖਦੇ ਹਾਂ ਹੁਣ ਗੱਲ ਕਿੱਥੇ ਜੁੜਦੀ ਆ, ਕੌਣ ਟੱਕਰ ਦਿੰਦਾ ਵਾ। ਇਹ ਹਜੇ ਸਮੇਂ ਦੇ ਗਰਭ ਦੀਆਂ ਗੱਲਾਂ ਹਜੇ।